ਇਸ ਸਮੇਂ ਅਸੀਂ ਧੂਸੀ ਬੰਨ੍ਹ ਦੇ ਉੱਪਰ ਖੜੇ ਹਾਂ। ਧੂਸੀ ਬੰਨ੍ਹ ਜਿਹੜਾ ਕਪੂਰਥਲਾ ਦੇ ਵਿੱਚ ਆਉਂਦਾ ਹੈ। ਇਸ ਸਮੇਂ ਇੱਕ ਸੇਵਾ ਚੱਲ ਰਹੀ ਹੈ। ਸੇਵਾ ਕੀ ਹੈ ਜੀ ਕਿ ਇੱਥੋਂ ਜਿਹੜੀ ਸੇਮ ਆ, ਧੂਸੀ ਬੰਨ੍ਹ ਜਿਹੜਾ ਮੇਨ ਬੰਨ੍ਹ ਆ, ਉਹ ਤੋਂ ਸੇਮ ਪੈ ਕੇ ਦੂਜੇ ਪਾਸੇ ਪਾਣੀ ਜਾਂਦਾ। ਤਕਰੀਬਨ ਸੌ ਤੋਂ ਵੱਧ ਲੋਕ ਜਿਹੜੇ ਇਸ ਸੇਵਾ ਵਿੱਚ ਸ਼ਾਮਲ ਹੈਗੇ ਆ।
ਲਗਭਗ ਚਾਲੀ ਕਿੱਲੇ ਉਹ ਸੇਮ ਦੇ ਨਾਲ ਹੀ ਭਰ ਗਏ ਆ ਵੀ ਇੰਨਾ ਜ਼ਿਆਦਾ ਪਾਣੀ ਸੇਮ ਦਾ ਪੈ ਰਿਹਾ ਸੀ। ਪਾਣੀ ਕਦੇ ਤਾਂ ਫੁੱਟ ਵੱਧ ਜਾਂਦਾ ਜੀ, ਕਦੇ ਘਟ ਜਾਂਦਾ। ਹੁਣ ਕੱਲ੍ਹ ਡਾਊਨ ਸੀਗਾ, ਅੱਜ ਡੇਢ ਫੁੱਟ ਫੇਰ ਵੱਧ ਗਿਆ ਜੀ।
ਪਿੱਛੋਂ ਉਮੀਦ ਕੀ ਲੱਗਦੀ ਤੁਹਾਨੂੰ?
ਪਿੱਛੋਂ ਅਜੇ ਤਾਂ ਕਹਿੰਦੇ ਜੀ ਆਊਗਾ ਜੀ, ਲਗਭਗ ਹਫ਼ਤਾ ਇੱਕ ਪਾਣੀ ਹੋਰ ਆਊਗਾ, ਫਲੋ ਇੰਨਾ ਹੀ ਚੱਲੂਗਾ। ਪਹਿਲੀ ਗੱਲ ਤਾਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਜੀ ਇੱਦਾਂ ਦੀ ਕੋਈ ਘਟਨਾ ਨਾ ਹੀ ਵਾਪਰੇ, ਤੇ ਜੇ ਕੋਈ ਇੱਦਾਂ ਦਾ ਅਣਹੋਣੀ ਹੁੰਦੀ ਹੈ ਜੀ, ਲਗਭਗ ਸਾਡੇ ਪੰਜਾਹ ਦੇ ਕਰੀਬ ਪਿੰਡ ਪ੍ਰਭਾਵਿਤ ਹੋਣਗੇ ਜੀ, ਜਿਹੜੇ ਬੇਟ ਦੇ ਏਰੀਏ, ਕਿਉਂ ਗਾਂਹ ਵਾਲੇ ਪਿੰਡ ਵੀ ਨਿਮਾਣ 'ਚ ਬੈਠੇ ਹੋਏ ਨੇ ਜੀ, ਜਿੰਨੇ ਵੀ ਪਿੰਡ ਨੇ ਸਾਰੇ ਨਿਮਾਣ ਵੱਲ ਨੂੰ ਆ ਜੀ, ਤੇ ਲਗਭਗ ਪੰਜਾਹ ਦੇ ਕਰੀਬ ਪਿੰਡ ਹੀ ਜਿਹੜੇ ਆ ਉਹ ਇਸ ਚੀਜ਼ ਨਾਲ ਪ੍ਰਭਾਵਿਤ ਹੋਣਗੇ। ਮਤਲਬ ਬਹੁਤ ਭਿਆਨਕ ਮੰਜ਼ਰ ਹੋ ਸਕਦਾ ਜੀ। ਵਾਹਿਗੁਰੂ ਮਿਹਰ ਹੀ ਕਰੇ, ਇੱਦਾਂ ਦਾ ਸਮਾਂ ਨਾ ਹੀ ਦਿਖਾਵੇ ਪਰਮਾਤਮਾ।
ਇਸ ਬੰਨ੍ਹ ਨੂੰ ਬਚਾਉਣ ਵਾਸਤੇ ਪ੍ਰਸ਼ਾਸਨ ਨੂੰ ਕੋਈ ਤੁਸੀਂ ਅਪੀਲ ਕੀਤੀ ਕਿ ਸਾਡੀ ਸਹਿਯੋਗ ਕਰੋ, ਸਾਡੀ ਅੱਗੇ ਮਦਦ ਕਰੋ?
ਹਾਂਜੀ, ਕੱਲ੍ਹ ਮੰਤਰੀ ਸਾਹਿਬ ਆਏ ਸੀਗੇ ਜੀ, ਉੱਦਾਂ ਜਿਹੜੇ ਡਰੇਨ ਵਿਭਾਗ ਦੇ ਐਸ ਡੀ ਓ ਵਗੈਰਾ ਉਹ ਗੇੜਾ ਕੱਢਦੇ ਨੇ ਜੀ, ਆਉਂਦੇ ਜਾਂਦੇ ਨੇ, ਆਉਂਦੇ ਆ ਜਿੱਥੇ ਕੁ ਉਹਨਾਂ ਨੂੰ ਵੀ ਲੱਗਦਾ, ਉਹ ਵੀ ਆਪਦੇ ਤੌਰ 'ਤੇ ਲੱਗੇ ਹੋਏ ਨੇ ਜੀ।
ਜੇ ਤੁਹਾਨੂੰ ਲੋਕਾਂ ਨੂੰ ਵੀ ਪਤਾ ਲੱਗ ਸਕਦਾ ਕਿ ਇਹਦੇ ਵਿੱਚ ਪਾਈਪ ਲਗਾ ਕੇ ਗੈਰ ਕਾਨੂੰਨੀ ਕੰਮ ਕੀਤਾ ਜਾ ਰਿਹਾ, ਨੁਕਸਾਨ ਹੋ ਰਿਹਾ, ਬੰਨ੍ਹ ਦਾ ਨੁਕਸਾਨ ਹੋ ਸਕਦਾ, ਤਾਂ ਪ੍ਰਸ਼ਾਸਨ ਨੂੰ ਨਹੀਂ ਨਜ਼ਰ ਆ ਰਿਹਾ ਜਿਨ੍ਹਾਂ ਨੇ ਇਹਦੀ ਰਾਖੀ ਕਰਨੀ?
ਦੇਖੋ ਜੀ, ਪ੍ਰਸ਼ਾਸਨ ਬਸ ਹੁੰਦਾ ਫੋਟੋਆਂ ਖਿਚਾ ਕੇ ਗੇੜੇ ਮਾਰ ਕੇ ਚਲੇ ਜਾਂਦੇ ਆ। ਇਹਨਾਂ ਨੂੰ ਜੇਕਰ ਇਹ ਚੀਜ਼ਾਂ ਦਾ ਪਤਾ ਹੁੰਦਾ ਤੇ ਇਹ ਹਾਲਾਤ ਜਿਹੜੇ ਪੰਜਾਬ ਦੇ ਅੱਜ ਬਣ ਗਏ ਆ, ਉਹ ਹਾਲਾਤ ਨਹੀਂ ਸੀ ਬਣਦੇ।
ਪਹਿਲੋਂ ਇਹ ਚੀਜ਼ਾਂ ਵੇਖੀਆਂ ਜਾਣ ਤੇ ਫਿਰ ਨੁਕਸਾਨ ਹੁੰਦਾ ਹੀ ਨਹੀਂ। ਪਹਿਲੋਂ ਕੋਈ ਨਹੀਂ ਵੇਂਹਦਾ, ਜਾਂ ਵੋਟਾਂ ਦੇ ਲਾਗੇ ਆ ਕੇ ਵੇਖਣਾ ਇਹਨਾਂ ਨੇ, ਤੇ ਜਾਂ ਫਿਰ ਜਦੋਂ ਡੁੱਬਣ ਲੱਗੇ ਉਦੋਂ ਗੇੜਾ ਮਾਰਨਾ, ਪਹਿਲੋਂ ਕੋਈ ਨਹੀਂ ਵੇਖਦਾ।
ਕਿਉਂਕਿ ਮੰਜ਼ਰ ਬਹੁਤ ਖਤਰਨਾਕ, ਤੁਸੀਂ ਦੇਖ ਸਕਦੇ ਹੋ ਪੰਦਰਾਂ ਤੋਂ ਵੀਹ ਕਿੱਲੇ ਦੇ ਵਿੱਚ ਜਿਹੜੀ ਆ ਸੇਮ ਪੈਦਾ ਹੋ ਗਈ, ਪਾਣੀ ਆ ਗਿਆ, ਇਹਦਾ ਨੁਕਸਾਨ ਬਹੁਤ ਜ਼ਿਆਦਾ ਹੈ। ਹੁਣ ਫਿਲਹਾਲ ਦੇਖਣ ਨੂੰ ਆਪਾਂ ਨੂੰ ਲੱਗ ਰਿਹਾ ਵੀ ਕੋਈ ਨੁਕਸਾਨ ਨਹੀਂ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਬਹੁਤ ਜ਼ਿਆਦਾ ਨੁਕਸਾਨ ਆ। ਪ੍ਰਸ਼ਾਸਨ ਨੂੰ ਸਾਰ ਲੈਣੀ ਚਾਹੀਦੀ ਆ। ਪ੍ਰਸ਼ਾਸਨ ਸੁੱਤੀ ਨੀਂਦ ਨੀਂਦ ਸੁੱਤਾ ਪਿਆ ਕੁੰਭਕਰਨ ਦੀ।
ਬਸ ਆਉਂਦੇ ਆ ਜਦੋਂ ਉਹਨਾਂ ਦੇ ਪ੍ਰਸ਼ਾਸਨ ਉੱਤੋਂ ਟੱਲੀਆਂ ਖੜਕਦੀਆਂ, ਕੋਈ ਵੱਡੇ ਲੀਡਰ ਨੇ ਆਉਣਾ ਹੁੰਦਾ, ਉਦੋਂ ਸਾਰਾ ਪ੍ਰਸ਼ਾਸਨ ਇੱਥੇ ਆ ਕੇ ਖੜਾ ਹੋ ਹੋ ਜਾਂਦਾ।
ਪੰਜਾਬ ਦੇ ਇਸ ਸਮੇਂ ਕਈ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਦਾ ਮਾਹੌਲ ਹੈ। ਰਾਵੀ ਦੀ ਗੱਲ ਕੀਤੀ ਜਾਵੇ ਤਾਂ ਅਜਨਾਲੇ ਇਲਾਕੇ ਦੇ ਵਿੱਚ ਕਈ ਪਿੰਡ ਜਿਹੜੇ ਪਾਣੀ ਦੇ ਵਿੱਚ ਡੁੱਬੇ ਹੋਏ ਨੇ। ਉਧਰ ਬਿਆਸ ਦੀ ਗੱਲ ਕੀਤੀ ਜਾਵੇ ਤਾਂ ਗੁਰਦਾਸਪੁਰ ਜ਼ਿਲ੍ਹਾ, ਉਸ ਤੋਂ ਬਾਅਦ ਕਪੂਰਥਲਾ ਜ਼ਿਲ੍ਹਾ ਦੇ ਕਈ ਪਿੰਡ ਜਿਹੜੇ ਪਾਣੀ ਦੇ ਵਿੱਚ ਡੁੱਬੇ ਹੋਏ ਨੇ। ਇਸ ਸਮੇਂ ਅਸੀਂ ਧੂਸੀ ਬੰਨ੍ਹ ਦੇ ਉੱਪਰ ਖੜ੍ਹੇ ਹਾਂ। ਧੂਸੀ ਬੰਨ੍ਹ ਜਿਹੜਾ ਕਪੂਰਥਲਾ ਦੇ ਵਿੱਚ ਆਉਂਦਾ ਹੈ, ਸੁਲਤਾਨਪੁਰ ਦੀ ਵਿਧਾਨ ਸਭਾ ਹਲਕੇ ਦੇ ਪਿੰਡ ਪੀਰੇਵਾਲ, ਜਿੱਥੇ ਇਸ ਸਮੇਂ ਇੱਕ ਸੇਵਾ ਚੱਲ ਰਹੀ ਹੈ। ਸੇਵਾ ਕੀ ਹੈ ਜੀ ਕਿ ਇੱਥੋਂ ਜਿਹੜੀ ਸੇਮ ਆ, ਧੂਸੀ ਬੰਨ੍ਹ ਜਿਹੜਾ ਮੇਨ ਬੰਨ੍ਹ ਆ, ਉਹ ਤੋਂ ਸੇਮ ਪੈ ਕੇ ਦੂਜੇ ਪਾਸੇ ਪਾਣੀ ਜਾਂਦਾ। ਸਭ ਤੋਂ ਪਹਿਲਾਂ ਤਸਵੀਰ ਇਹ ਹੈ ਜੀ, ਇਸ ਸਾਈਡ ਤੇ ਹੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਇਸ ਸਾਈਡ ਤੇ ਬਿਆਸ ਦਰਿਆ ਦੇ ਨਾਲ ਜਿਹੜੀ ਫਸਲਾਂ ਜਿਹੜੀਆਂ ਹੁਣ ਤੱਕ ਪ੍ਰਭਾਵਿਤ ਹੋ ਚੁੱਕੀਆਂ। ਬੇਸ਼ੱਕ ਸਾਹਮਣੇ ਤੁਹਾਨੂੰ ਜਿਹੜੀ ਫਸਲ ਦਿਖਦੀ ਹੈ ਉਹ ਕਮਾਦ ਹੈ, ਗੰਨੇ ਦਾ ਕਮਾਦ ਹੈ, ਉਹ ਫਸਲ ਪ੍ਰਭਾਵਿਤ ਹੈ। ਉਸ ਤੋਂ ਅੱਗੇ ਥੋੜ੍ਹਾ ਦੂਰ ਦੇਖਾਂਗੇ ਤਾਂ ਦੂਜੇ ਪਾਸੇ ਮਾਝੇ ਦਾ ਇਲਾਕਾ ਆ ਜਾਂਦਾ ਤੇ ਇਹ ਜਿਹੜੀਆਂ ਫਸਲਾਂ ਪ੍ਰਭਾਵਿਤ, ਕਈ ਪਿੰਡ ਜਿਹੜੇ ਕਪੂਰਥਲਾ ਸੁਲਤਾਨਪੁਰ ਦੇ ਹਲਕੇ ਦੇ ਜਿਹੜੇ ਉਹ ਪ੍ਰਭਾਵਿਤ ਹੋਏ ਨੇ। ਉਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਤਾਂ ਇਸ ਸਾਈਡ ਤੇ ਜਿਹੜਾ ਪਾਣੀ ਇਸ ਸਾਈਡ ਤੇ ਦਿਖਦਾ ਵਾ, ਇਹ ਤੁਸੀਂ ਦੇਖੋਗੇ ਇਹ ਸੇਮ ਪੈ ਕੇ ਪਾਣੀ ਜਿਹੜਾ ਜਿਹੜਾ ਇਕੱਠਾ ਹੋ ਗਿਆ ਔਰ ਐਡਵਾਂਸ ਬੰਨ ਨੂੰ ਜਿਹੜਾ, ਮਾਫ ਕਰਨਾ, ਧੂਸੀ ਬੰਨ ਨੂੰ ਜਿਹੜਾ ਚੀਰਦਾ ਹੋਇਆ ਦੂਜੇ ਪਾਸੇ ਜਾ ਰਿਹਾ। ਔਰ ਇਸ ਤੋਂ ਬਾਅਦ ਮੈਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਕਿ ਇਹ ਲੋਕ ਜਿਹੜੇ ਸੇਵਾ ਕਰ ਰਹੇ ਨੇ, ਇਹ ਇਸ ਸੇਮ ਜਿਹੜੀ ਹੈ ਮਤਲਬ ਪੈ ਰਹੀ ਹੈ, ਉਸ ਨੂੰ ਬੰਨਣ ਦੀ ਸੇਵਾ ਚੱਲ ਰਹੀ ਹੈ। ਜਸਵਿੰਦਰ ਭਾਈ ਜੀ, ਆਪਾਂ ਇਹ ਤਸਵੀਰਾਂ ਦਿਖਾਣੀ ਹੈ। ਤਕਰੀਬਨ ਸੌ ਤੋਂ ਵੱਧ ਲੋਕ ਜਿਹੜੇ ਇਸ ਸੇਵਾ ਵਿੱਚ ਸ਼ਾਮਲ ਹੈਗੇ ਆ, ਜਿਹੜੇ ਇੱਥੇ ਲਗਾਤਾਰ ਜਿਹੜੀ ਸੇਵਾ ਕਰ ਰਹੇ ਆ। ਤਾਂ ਇਹ ਸੇਵਾ ਜਿਹੜੀ ਆ ਇਹਨਾਂ ਸੰਤ ਮਹਾਂਪੁਰਸ਼ਾਂ ਦੇ ਜਿਹੜੀ ਸਹਿਯੋਗ ਦੇ ਨਾਲ ਇਹਨਾਂ ਦੀ ਰਹਿਨਮਾਈ ਵਿੱਚ ਜਿਹੜੀ ਚੱਲ ਰਹੀ ਆ। ਤਾਂ ਸਭ ਤੋਂ ਪਹਿਲਾਂ ਇਹਨਾਂ ਨਾਲ ਗੱਲ ਕਰਦੇ। ਬਾਬਾ ਜੀ, ਜਿਹੜੀ ਸੇਵਾ ਸ਼ੁਰੂ ਹੋਈ ਹੈ ਇਹਦੀ ਸਭ ਤੋਂ ਪਹਿਲਾਂ ਵਜ੍ਹਾ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਜੀ ਵੀ ਪੰਜਾਬ ਜਿਹੜਾ ਹੜ੍ਹਾਂ ਦੀ ਮਾਰ ਝੱਲ ਰਿਹਾ, ਦਰਿਆ ਦੇ ਵਿੱਚ ਤੁਸੀਂ ਦੇਖ ਸਕਦੇ ਆ ਵੀ ਪਾਣੀ ਲੋੜ ਤੋਂ ਜ਼ਿਆਦਾ ਵਾ ਤੇ ਜਿਹੜਾ ਇਹ ਸਾਡਾ ਧੂਸੀ ਬੰਨ੍ਹ ਆ ਜਿਹੜਾ, ਇਹਨੂੰ ਸੇਮ ਪੈ ਰਹੀ ਆ ਜੀ, ਵੀ ਇੱਧਰਲੇ ਬੰਨਿਓ ਪਾਣੀ ਜਿਹੜਾ ਇੱਧਰ ਆ ਕੇ ਸਿਮ ਰਿਹਾ ਵਾ, ਉਹਦੇ ਕਰਕੇ ਵੀ ਕੋਈ ਬੰਨ੍ਹ ਨੂੰ ਖਤਰਾ ਨਾ ਹੋਵੇ, ਉਹ ਅਸੀਂ ਸੇਮ ਰੋਕਣ ਦੀ ਕੋਸ਼ਿਸ਼ ਕਰ ਰਹੇ ਹਾਂ। ਬਹੁਤ ਜ਼ਿਆਦਾ ਆ ਤੁਸੀਂ ਦੇਖ ਸਕਦੇ ਆ ਲਗਭਗ ਚਾਲੀ ਕਿੱਲੇ ਉਹ ਸੇਮ ਦੇ ਨਾਲ ਹੀ ਭਰ ਗਏ ਆ, ਵੀ ਇੰਨਾ ਜ਼ਿਆਦਾ ਪਾਣੀ ਸੇਮ ਦਾ ਪੈ ਰਿਹਾ ਸੀ। ਉਹ ਪਰਸੋਂ ਦੇ ਰੋਜ਼ ਤੋਂ ਉਹਨੂੰ ਹੀ ਰੋਕਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ।
ਜੇ ਆਪਾਂ ਅੰਦਰ ਦੀ ਗੱਲ ਕੀਤੀ ਜਾਵੇ, ਇਸ ਟਾਈਮ ਅੰਦਰ ਦੇ ਹਾਲਾਤ ਕੀ ਆ? ਦਰਿਆ ਦੇ ਵਿੱਚ ਪਾਣੀ ਕਿੰਨਾ ਵੱਧ ਰਿਹਾ, ਘਟ ਰਿਹਾ?
ਪਾਣੀ ਕਦੇ ਤੇ ਫੁੱਟ ਵੱਧ ਜਾਂਦਾ ਜੀ, ਕਦੇ ਘਟ ਜਾਂਦਾ। ਹੁਣ ਕੱਲ੍ਹ ਡਾਊਨ ਸੀਗਾ, ਅੱਜ ਡੇਢ ਫੁੱਟ ਫੇਰ ਵੱਧ ਗਿਆ ਜੀ।
ਪਿੱਛੋਂ ਉਮੀਦ ਕੀ ਲੱਗਦੀ ਤੁਹਾਨੂੰ?
ਪਿੱਛੋਂ ਅਜੇ ਤਾਂ ਕਹਿੰਦੇ ਜੀ ਆਊਗਾ ਜੀ, ਲਗਭਗ ਹਫ਼ਤਾ ਇੱਕ ਪਾਣੀ ਹੋਰ ਆਊਗਾ, ਫਲੋ ਇੰਨਾ ਹੀ ਚੱਲੂਗਾ।
ਚਲੋ ਬਾਬਾ ਜੀ, ਆਪਾਂ ਇੱਕ ਗੱਲ ਕਰਦੇ, ਜਿੱਦਾਂ ਤੁਸੀਂ ਦੱਸਿਆ ਕਿ ਚਾਲੀ ਏਕੜ ਜਿਹੜੀ ਫਸਲ ਜਿਹੜੀ ਆ ਸੇਮ ਦੇ ਨਾਲ ਹੀ ਭਰ ਗਈ ਹੈ। ਖੁਦਾ ਨਾ ਖਾਸਤਾ, ਰੱਬ ਨਾ ਕਰੇ, ਅਗਰ ਇਹ ਤੁਸੀਂ ਬੰਨ ਜਿਹੜਾ ਸਭ ਤੋਂ ਮਜ਼ਬੂਤ ਬੰਨ ਮੰਨਿਆ ਗਿਆ ਇੱਥੋਂ ਦਾ, ਅਗਰ ਇਹਨੂੰ ਕੋਈ ਨੁਕਸਾਨ ਹੁੰਦਾ ਤਾਂ ਅੱਗੇ ਦਾ ਕੀ ਪ੍ਰਭਾਵ ਹੈ?
ਪਹਿਲੀ ਗੱਲ ਤਾਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਜੀ, ਇਦਾਂ ਦੀ ਕੋਈ ਘਟਨਾ ਨਾ ਹੀ ਵਾਪਰੇ, ਤੇ ਜੇ ਕੋਈ ਇਦਾਂ ਦਾ ਅਣਹੋਣੀ ਹੁੰਦੀ ਹੈ ਜੀ, ਲਗਭਗ ਸਾਡੇ ਪੰਜਾਹ ਦੇ ਕਰੀਬ ਪਿੰਡ ਪ੍ਰਭਾਵਿਤ ਹੋਣਗੇ ਜੀ ਜਿਹੜੇ ਬੇਟ ਦੇ ਏਰੀਏ, ਕਿਉਂ ਗਾਂਹ ਵਾਲੇ ਪਿੰਡ ਵੀ ਨਿਵਾਣ 'ਚ ਬੈਠੇ ਹੋਏ ਨੇ ਜੀ, ਜਿੰਨੇ ਵੀ ਪਿੰਡ ਨੇ ਸਾਰੇ ਨਿਵਾਣ ਵੱਲ ਨੂੰ ਆ ਜੀ, ਤੇ ਲਗਭਗ ਪੰਜਾਹ ਦੇ ਕਰੀਬ ਪਿੰਡ ਹੀ ਜਿਹੜੇ ਆ ਉਹ ਇਸ ਚੀਜ਼ ਨਾਲ ਪ੍ਰਭਾਵਿਤ ਹੋਣਗੇ। ਮਤਲਬ ਬਹੁਤ ਭਿਆਨਕ ਮੰਜ਼ਰ ਹੋ ਸਕਦਾ ਜੀ। ਵਾਹਿਗੁਰੂ ਮਿਹਰ ਹੀ ਕਰੇ, ਇਦਾਂ ਦਾ ਸਮਾਂ ਨਾ ਹੀ ਦਿਖਾਵੇ ਪਰਮਾਤਮਾ।
ਇਸ ਤੋਂ ਅੱਗੇ ਵੀ ਇੱਕ ਬੰਨ, ਉਹਦੀ ਪੋਜੀਸ਼ਨ ਕੀ ਹੈ ਜੇ ਅਗਰ ਇਸ?
ਉਹ ਬਹੁਤ ਪੁਰਾਣਾ ਬੰਨ੍ਹ ਆ ਜੀ, ਉਹਨੂੰ ਨਾ ਤਾਂ ਮੁੜ ਕੇ ਰਿਪੇਅਰ ਕੀਤਾ ਗਿਆ ਸਰਕਾਰ ਵੱਲੋਂ, ਤੇ ਕੁਝ ਕੁ ਸਾਡੇ ਜ਼ਿਮੀਂਦਾਰ ਭਰਾ ਵੀ ਬੰਨ ਵੱਢੀ ਜਾਂਦੇ ਆ ਜੀ, ਤੇ ਉਹਦੇ ਕਰਕੇ ਜਿੱਦਾਂ ਉਹਦੀ ਕੋਈ ਐਡੀ ਵਧੀਆ ਕੰਡੀਸ਼ਨ ਨਹੀਂ ਗੀ ਜੀ ਵੀ ਜਿਹੜਾ ਉਹ ਬੰਨ ਜਿਹੜਾ ਕਾਢ ਕੱਢ ਸਕੇ ਜੀ। ਬਸ ਇਹਦੇ ਸਿਰ 'ਤੇ ਹੀ ਆਸਾਂ ਜੀ। ਹਾਂਜੀ।
ਕਿੰਨੇ ਕੁ ਲੋਕ ਜਿਹੜੇ ਇਸ ਟਾਈਮ ਸੇਵਾ ਦੇ ਵਿੱਚ ਹੈਗੇ ਇੱਥੇ, ਔਰ ਇਹਦੇ ਵਿੱਚ ਕੋਈ ਪ੍ਰਸ਼ਾਸਨ ਦਾ ਸਹਿਯੋਗ ਹੈ ਜਾਂ ਨਹੀਂ?
ਸੇਵਾ ਲਗਭਗ ਸਾਡੇ ਨਗਰਾਂ ਦੇ ਲੋਕ ਹੀ ਨੇ ਜੀ। ਗੁਰਦੁਆਰਾ ਗੁਰਸਰ ਸਾਹਿਬ ਛੇਵੀਂ ਪਾਤਸ਼ਾਹੀ ਦਾ ਇੱਥੇ ਮੁਬਾਰਕ ਸਥਾਨ ਆ ਜੀ ਸੈਫਲਾਬਾਦ, ਉੱਥੋਂ ਦੇ ਮਹਾਂਪੁਰਸ਼ ਆ, ਸੇਵਾਦਾਰ ਆ, ਦਾਸ ਖੈੜਾ ਬੇਟ ਤੋਂ ਆ ਜੀ। ਤਕਰੀਬਨ ਸਾਡੇ ਇਲਾਕੇ ਦੀ ਸੰਗਤ ਡੇਢ ਦੋ ਸੌ ਦੇ ਕਰੀਬ ਨਾਲੇ ਦਿਨੇ ਸੇਵਾ ਕਰਦੇ ਆ, ਰਾਤ ਨੂੰ ਬੰਨ ਤੇ ਪਹਿਰਾ ਦਿੰਦੇ ਆ ਜੀ। ਤੇ ਪ੍ਰਸ਼ਾਸਨ ਉਹ ਵੀ ਆਪਦਾ ਤੋੜੇ ਤਾੜੇ ਸਾਨੂੰ ਮੁਹੱਈਆ ਕਰਾਈ ਜਾਂਦੇ ਨੇ ਜੀ।
ਪਹਿਰੇ ਦੀ ਗੱਲ ਕੀਤੀ, ਪਹਿਰਾ ਦੇਣ ਦਾ ਕੀ ਮਤਲਬ, ਕੀ ਕੀ ਜ਼ਰੂਰਤ ਕੀ ਹੈ?
ਪਹਿਰੇ ਦਾ ਇਹੀ ਹੈ ਜੀ ਵੀ ਕੋਈ ਸ਼ਰਾਰਤ ਨਾ ਕਰੇ ਬੰਨ ਦੇ ਨਾਲ ਜੀ, ਪਹਿਲੀ ਗੱਲ, ਤੇ ਦੂਜੀ ਗੱਲ ਜੀ ਵੀ ਕੋਈ ਰਾਤ ਨੂੰ ਮਾਹੌਲ ਖਰਾਬ ਨਾ ਹੋਵੇ ਜੀ, ਵੀ ਅਸੀਂ ਸੁੱਤੇ ਰਹਿ ਜਾਈਏ ਤੇ ਕੋਈ ਨੁਕਸਾਨ ਹੋ ਜੇ ਜੀ, ਕਿਉਂ ਸਾਰਾ ਏਰੀਆ ਡਰਿਆ ਪਿਆ ਜੀ, ਰਿਸਕ ਲੈਣ ਤੋਂ ਸਾਰੇ ਡਰਦੇ ਆ ਜੀ।
ਇਸ ਬੰਨ ਨੂੰ ਬਚਾਉਣ ਵਾਸਤੇ ਪ੍ਰਸ਼ਾਸਨ ਨੂੰ ਕੋਈ ਤੁਸੀਂ ਅਪੀਲ ਕੀਤੀ ਕਿ ਸਾਡੀ ਸਹਿਯੋਗ ਕਰੋ, ਸਾਡੀ ਅੱਗੇ ਮਦਦ ਕਰੋ?
ਹਾਂਜੀ, ਕੱਲ੍ਹ ਮੰਤਰੀ ਸਾਹਿਬ ਆਏ ਸੀਗੇ ਜੀ, ਉੱਦਾਂ ਜਿਹੜੇ ਡਰੇਨ ਵਿਭਾਗ ਦੇ ਐਸ ਡੀ ਓ ਵਗੈਰਾ ਉਹ ਗੇੜਾ ਕੱਢਦੇ ਨੇ ਜੀ, ਆਉਂਦੇ ਜਾਂਦੇ ਨੇ, ਆਉਂਦੇ ਆ ਜਿੱਥੇ ਕੁ ਉਹਨਾਂ ਨੂੰ ਵੀ ਲੱਗਦਾ, ਉਹ ਵੀ ਆਪਦੇ ਤੌਰ 'ਤੇ ਲੱਗੇ ਹੋਏ ਨੇ ਜੀ।
ਵੈਸੇ ਸੇਵਾ ਮੰਨ ਲਓ ਮਦਦ ਕਰ ਰਹੇ ਕਿ ਨਹੀਂ?
ਹਾਂਜੀ, ਬੋਰੇ ਵਗੈਰਾ ਉਹਨਾਂ ਨੇ ਮੁਹੱਈਆ ਕਰਾਏ ਜੀ ਸਾਨੂੰ।
ਠੀਕ ਹੈ। ਗੁਰਪ੍ਰੀਤ, ਤੁਸੀਂ ਥੋੜ੍ਹਾ ਅੱਗੇ ਆ ਜਾਓ। ਦੇਖੋ, ਇਹ ਬਾਬੇ ਦੱਸ ਰਹੇ ਆ ਕਿ ਜਿਹੜੀ ਦਿਨੇ ਇਹ ਸੇਵਾ ਕਰਦੇ ਆ, ਉਹ ਰਾਤ ਨੂੰ ਜੇ ਗੱਲ ਕੀਤੀ ਜਾਵੇ ਤਾਂ ਰਾਤ ਨੂੰ ਇਹਨਾਂ ਨੂੰ ਪਹਿਰਾ ਦੇਣਾ ਪੈਂਦਾ, ਕੋਈ ਸ਼ਰਾਰਤ ਨਾ ਕਰ ਜਾਵੇ ਇੱਥੇ ਬੰਨ ਦੇ ਨਾਲ। ਦੂਸਰੀ ਗੱਲ ਹੈ ਜੀ ਕਿ ਇਸ ਬੰਨ ਦੇ ਵਿੱਚ ਕੁਝ ਜ਼ਿਮੀਂਦਾਰਾਂ ਵੱਲੋਂ ਪਾਈਪ ਜਿਹੜੇ ਉਹ ਵੀ ਲਗਾਏ ਗਏ ਨੇ, ਜਿਹੜੇ ਰਿਸਕ ਆ ਬਿਲਕੁਲ, ਕਿਉਂਕਿ ਇਹ ਬੰਨ ਦੇ ਵਿੱਚ ਕੋਈ ਵੀ ਪਾਈਪ ਲਗਾਉਣਾ ਜਿਹੜਾ ਉਹ ਗੈਰ ਕਾਨੂੰਨੀ ਹੈ। ਲੇਕਿਨ ਪ੍ਰਸ਼ਾਸਨ ਨੂੰ ਪਤਾ ਨਹੀਂ ਕਿਉਂ ਨਹੀਂ ਇਹ ਚੀਜ਼ ਦੇ ਜਿਹੜਾ ਰਾਖੀ ਕਰਨੀ, ਕਿਉਂ ਨਹੀਂ ਉਹਨਾਂ ਨੂੰ ਇਸ ਚੀਜ਼ ਦੀ ਸਮਝ ਆਉਂਦੀ ਕਿ ਉਹਨਾਂ ਲੋਕਾਂ ਨੂੰ ਕਿਉਂ ਨਹੀਂ ਰੋਕਿਆ ਜਾਂਦਾ ਜਿਹਦਾ ਖਮਿਆਜਾ ਜਿਹੜਾ ਬਾਕੀ ਲੋਕਾਂ ਨੂੰ ਵੀ ਭੁਗਤਣਾ ਪੈ ਸਕਦਾ। ਗੁਰਪ੍ਰੀਤ ਭਾਜੀ, ਕਿਹੜੇ ਲੋਕ, ਕਿੰਨੇ ਲੋਕਾਂ ਦੇ ਜਿਹੜੇ ਤੁਸੀਂ ਪਾਈਪ ਦੱਸ ਸਕਦੇ ਇੱਥੋਂ ਲਗਾਏ?
ਇੱਥੋਂ ਭਾਜੀ ਜਿਹੜੇ ਪਾਈਪ ਲੰਘ ਰਹੇ ਆ, ਇੱਕ ਤੋਂ ਦੋ ਦੇ ਕਰੀਬ ਜਿਹੜੇ ਆ ਉਹ ਕੱਲ੍ਹ ਰਾਤ ਸਾਨੂੰ ਪਤਾ ਲੱਗਾ ਔਰ ਸੰਤਾਂ ਮਹਾਂਪੁਰਸ਼ਾਂ ਦੀ ਕਿਰਪਾ ਦੇ ਨਾਲ ਡੇਰਾ ਬਾਬਾ ਚਰਨਦਾਸ ਜੀ ਖੈੜਾ ਬੇਟ ਤੋਂ ਸੰਤ ਬਾਬਾ ਮਹਾਤਮਾ ਮੁਨੀ ਜੀ ਅਤੇ ਗੁਰਦੁਆਰਾ ਗੁਰਸਰ ਸਾਹਿਬ ਤੋਂ ਸੰਤ ਬਾਬਾ ਲੀਡਰ ਸਿੰਘ ਜੀ ਦੀ ਅਗਵਾਈ ਦੇ ਵਿੱਚ ਸੰਗਤਾਂ ਜਿਹੜੀਆਂ ਉਹ ਰਾਤ ਨਿਰੰਤਰ ਇੱਥੇ ਬਾਰਾਂ ਇੱਕ ਵਜੇ ਤੱਕ ਸੇਵਾ ਚੱਲਦੀ ਰਹੀ ਔਰ ਪਾਈਪ ਨੂੰ ਜਿਹੜਾ ਲੱਭ ਕੇ ਉਹ ਕੋਸ਼ਿਸ਼ ਕੀਤੀ ਗਈ ਆ ਵੀ ਉਹ ਪਾਣੀ ਨੂੰ ਬੰਦ ਕੀਤਾ ਜਾਵੇ। ਪਰ ਇਹਦੇ ਨਾਲ ਸਾਨੂੰ ਇਹ ਵੀ ਲੱਗਦਾ ਵੀ ਜਿਹੜਾ ਸੰਗਤਾਂ ਵਾ ਇਲਾਕੇ ਦੀਆਂ ਉਹਨਾਂ ਨੂੰ ਸਹਿਯੋਗ ਦੇਣਾ ਚਾਹੀਦਾ ਔਰ ਜਿਨ੍ਹਾਂ ਨੇ ਕੋਈ ਅੰਡਰਗਰਾਊਂਡ ਪਾਈਪ ਪਾਏ ਆ ਉਹਨਾਂ ਨੂੰ ਦੱਸ ਦੇਣਾ ਚਾਹੀਦਾ, ਕਿਉਂਕਿ ਹਜੇ ਹਾਲਾਤ ਜਿਹੜੇ ਆ ਉਹ ਹੱਥ ਦੇ ਵਿੱਚ ਨੇ। ਖੁਦਾ ਨਾ ਖਾਸਤਾ ਅਗਰ ਜੇਕਰ ਕੋਈ ਅਣਹੋਣੀ ਹੁੰਦੀ ਆ ਤਾਂ ਉਹਦਾ ਖਮਿਆਜਾ ਜਿਹੜਾ ਸਾਰੇ ਇਲਾਕੇ ਨੂੰ ਭੁਗਤਣਾ ਪਊਗਾ। ਔਰ ਸੰਤਾਂ ਮਹਾਂਪੁਰਸ਼ਾਂ ਦੀ ਬੜੀ ਕਿਰਪਾ ਵਾ, ਦੋ ਹਜ਼ਾਰ ਤੇਈ ਦੇ ਵਿੱਚ ਵੀ ਜਦੋਂ ਇਸੇ ਬੰਨ੍ਹ ਨੂੰ ਜਿਹੜੀ ਢਾਹ ਲੱਗੀ ਸੀ ਢਲਵਾਂ ਤੋਂ, ਔਰ ਸੰਤਾਂ ਮਹਾਂਪੁਰਸ਼ਾਂ ਦੀ ਅਗਵਾਈ ਦੇ ਵਿੱਚ ਉਦੋਂ ਵੀ ਸੰਗਤਾਂ ਨੇ ਰਲ ਕੇ ਸਹਿਯੋਗ ਦੇ ਨਾਲ ਜਿਹੜਾ ਉਹ ਬੰਨ੍ਹ ਨੂੰ ਜਿਹੜਾ ਮਜ਼ਬੂਤ ਕੀਤਾ ਸੀ। ਔਰ ਅੱਜ ਵੀ ਇਹ ਕੱਲ੍ਹ ਤੋਂ ਲਗਾਤਾਰ ਨਿਰੰਤਰ ਇਹ ਦਿਨ ਰਾਤ ਸੇਵਾ ਚੱਲ ਰਹੀ ਹੈ ਔਰ ਅੱਜ ਵੀ ਇਹ ਸੇਵਾ ਚੱਲਦੀ ਹੈ ਔਰ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜਾ ਕੱਲ੍ਹ ਤੋਂ ਟਰਾਲੀਆਂ, ਜੇਸੀਬੀ ਵਗੈਰਾ ਜਿਹੜਾ ਸਾਧਨ ਚੱਲ ਰਹੇ ਆ। ਡੇਢ ਤੋਂ ਦੋ ਲੱਖ ਦੇ ਕਰੀਬ ਜਿਹੜਾ ਵਾ ਉਹ ਡੀਜ਼ਲ ਦਾ ਜਿਹੜਾ ਖਰਚਾ ਵਾ ਉਹ ਵੀ ਸੰਤਾਂ ਮਹਾਂਪੁਰਸ਼ਾਂ ਦੀ ਕਿਰਪਾ ਇਲਾਕੇ ਦੇ ਸਹਿਯੋਗ ਦੇ ਨਾਲ ਜਿਹੜਾ ਚੱਲ ਰਿਹਾ ਵਾ। ਔਰ ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ ਔਰ ਵੱਧ ਤੋਂ ਵੱਧ ਸੰਗਤਾਂ ਨੂੰ ਅਪੀਲ ਆ ਵੀ ਉਹ ਬੰਨ੍ਹ 'ਤੇ ਪਹੁੰਚਣ ਅਤੇ ਜਿਹੜਾ ਉਹ ਸੇਵਾ ਦੇ ਵਿੱਚ ਸਹਿਯੋਗ ਪਾਉਣ।
ਜੇ ਤੁਹਾਨੂੰ ਲੋਕਾਂ ਨੂੰ ਵੀ ਪਤਾ ਲੱਗ ਸਕਦਾ ਕਿ ਇਹਦੇ ਵਿੱਚ ਪਾਈਪ ਲਗਾ ਕੇ ਗੈਰ ਕਾਨੂੰਨੀ ਕੰਮ ਕੀਤਾ ਜਾ ਰਿਹਾ, ਨੁਕਸਾਨ ਹੋ ਰਿਹਾ, ਬੰਨ੍ਹ ਦਾ ਨੁਕਸਾਨ ਹੋ ਸਕਦਾ, ਤਾਂ ਪ੍ਰਸ਼ਾਸਨ ਨੂੰ ਨਹੀਂ ਨਜ਼ਰ ਆ ਰਹੇ ਜਿਨ੍ਹਾਂ ਨੇ ਇਹਦੀ ਰਾਖੀ ਕਰਨੀ?
ਦੇਖੋ ਜੀ, ਪ੍ਰਸ਼ਾਸਨ ਬਸ ਹੁੰਦਾ ਫੋਟੋਆਂ ਖਿਚਾ ਕੇ ਗੇੜੇ ਮਾਰ ਕੇ ਚਲੇ ਜਾਂਦੇ ਆ। ਇਹਨਾਂ ਨੂੰ ਜੇਕਰ ਇਹ ਚੀਜ਼ਾਂ ਦਾ ਪਤਾ ਹੁੰਦਾ ਤੇ ਇਹ ਹਾਲਾਤ ਜਿਹੜੇ ਪੰਜਾਬ ਦੇ ਅੱਜ ਬਣ ਗਏ ਆ ਉਹ ਹਾਲਾਤ ਨਹੀਂ ਸੀ ਬਣਨੇ, ਕਿਉਂਕਿ ਉਹ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਕੰਮ ਕਰਦੇ ਆ, ਆ ਕੇ ਫੋਟੋਆਂ ਖਿਚਾ ਕੇ ਚਲੇ ਜਾਂਦੇ ਆ। ਇਸ ਜਿਹੜੀ ਦੁੱਖ ਦੀ ਘੜੀ ਦੇ ਵਿੱਚ ਆ ਉਹਨਾਂ ਨੂੰ ਪ੍ਰਸ਼ਾਸਨ ਨੂੰ ਜਿਹੜਾ ਸਹਿਯੋਗ ਦੇਣਾ ਚਾਹੀਦਾ।
ਇਸ ਟਾਈਮ ਹਾਲਾਤ ਕੀ ਆ, ਪ੍ਰਸ਼ਾਸਨ ਦੀ ਮਦਦ ਕਿੱਥੇ ਹੈ?
ਹਾਂਜੀ, ਪ੍ਰਸ਼ਾਸਨ ਦੀ ਮਦਦ ਤਾਂ ਕਿਤੇ ਵੀ ਨਹੀਂ ਗਈ, ਆਉਣਾ ਵਾ ਤਾਂ ਉਹਨਾਂ ਚੱਲ ਜਾਣਾ ਵਾ। ਬਾਕੀ ਇੱਥੇ ਤੇ ਆਪਣੇ ਜਿੱਦਾਂ ਹੁਣ ਸੰਯੋਗ ਸੰਗਤਾਂ ਦਾ ਹੀ ਆ ਤੇ ਬਾਬਾ ਜੀ ਦੀ ਬਹੁਤ ਕਿਰਪਾ ਵਾ। ਬਾਬਾ ਜੀ ਲੀਡਰ ਸਾਹਿਬ ਆ, ਬਾਬਾ ਜੀ ਖੈੜੇ ਵਾਲੇ ਆ, ਇਹਨਾਂ ਦੀ ਕਿਰਪਾ ਨਾਲ ਤੇਈ ਦੇ ਵਿੱਚ ਵੀ ਇਹਨਾਂ ਦੀ ਮਦਦ ਨਾਲ ਹੀ ਬਚਾਅ ਹੋਇਆ ਸੀ, ਐਤਕੀ ਵੀ ਇਹਨਾਂ ਦੀ ਮਦਦ ਨਾਲ ਹੀ ਆ। ਸੀਰਾਂ ਪੈਣ ਡੀਆਂ ਸੀਗੀਆਂ, ਜੇ ਨਹੀਂ ਇਹਨੂੰ ਬਚਾਉਂਦੇ ਤੇ ਮਤਲਬ ਆਹ ਏਰੀਆ ਜਿਹੜਾ ਬਚਿਆ ਵਾ ਉਹ ਵੀ ਮੁਸ਼ਕਲ ਸੀ।
ਤੁਹਾਨੂੰ ਇਹ ਨਹੀਂ ਲੱਗਦਾ ਕਿ ਜਦੋਂ ਹੜ੍ਹ ਆ ਜਾਂਦੇ ਆ, ਜਿਵੇਂ ਆਪਾਂ ਦੇਖਿਆ ਬਾਊਪੁਰ ਜਾਂ ਇੱਧਰਲੇ ਹੋਰ ਪਿੰਡ ਦੇਖੇ ਆ, ਉਦੋਂ ਪ੍ਰਸ਼ਾਸਨ ਉੱਥੇ ਮੁਆਇਨੇ ਕਰਨ ਪਹੁੰਚ ਜਾਂਦਾ, ਤਾਂ ਉਸ ਤੋਂ ਪਹਿਲਾਂ ਨਹੀਂ ਜ਼ਰੂਰਤ ਲੱਗਦੀ ਕਿ ਤੁਸੀਂ ਭਾਈ ਪਹਿਲਾਂ ਹੀ ਬੰਨ ਰੋਕ ਲਓ, ਨੁਕਸਾਨ ਹੀ ਨਾ ਹੋਵੇ ਲੋਕਾਂ ਦਾ?
ਜੇ ਇਹ ਪਹਿਲੋਂ ਇਹ ਚੀਜ਼ਾਂ ਵੇਖੀਆਂ ਜਾਣ ਤੇ ਫਿਰ ਨੁਕਸਾਨ ਹੁੰਦਾ ਹੀ ਨਹੀਂ। ਪਹਿਲੋਂ ਕੋਈ ਨਹੀਂ ਵੇਂਦਾ, ਜਾਂ ਵੋਟਾਂ ਦੇ ਲਾਗੇ ਆ ਕੇ ਵੇਖਣਾ ਇਹਨਾਂ ਨੇ ਤੇ ਜਾਂ ਫਿਰ ਜਦੋਂ ਡੁੱਬਣ ਲੱਗੇ ਉਦੋਂ ਗੇੜਾ ਮਾਰਨਾ, ਪਹਿਲੋਂ ਕੋਈ ਨਹੀਂ ਵੇਂਦਾ।
ਅੱਛਾ, ਜਿਹੜੇ ਪਾਣੀ ਦਾ ਮੰਜ਼ਰ ਆ, ਤੁਸੀਂ ਅੱਜ ਦੀ ਗੱਲ ਕੀਤੀ ਜਾਵੇ, ਇਸ ਤੋਂ ਪਹਿਲਾਂ ਇਹੋ ਜਿਹੇ ਹਾਲਾਤ ਕਦੋਂ ਦੇਖੇ ਸੀ?
ਹਾਂਜੀ, ਅਠਾਸੀ ਦੇ ਵਿੱਚ ਵੇਖੇ ਆ ਜੀ, ਤੇਈ ਦੇ ਵਿੱਚ ਵੀ ਬਹੁਤ ਬੁਰਾ ਹਾਲ ਸੀ, ਵੀ ਚਲੋ ਥੋੜ੍ਹਾ ਬਚਾਅ ਸੀਗਾ, ਤੇ ਅਠਾਸੀ ਦੇ ਵਿੱਚ ਬਹੁਤ ਬੁਰਾ ਹਾਲ ਸੀਗਾ ਹਾਂਜੀ, ਬਾਕੀ ਆ ਵਾ ਆ ਜ਼ਮੀਨ ਆ ਜਿਹੜੀ ਆ ਆ ਇੱਧਰ ਵੀ ਸਾਡੀ ਆ ਤੇ ਐਸ ਬੰਨੇ ਵੀ ਸਾਡੀ ਆ ਜ਼ਮੀਨ ਦੋਨੋਂ।
ਜੀ। ਚਲੋ ਠੀਕ ਹੈ ਜੀ।
ਮੈਂ ਕਿੱਥੋਂ ਹੁਣ ਆਹ ਮਿੱਟੀ ਪਾਉਣ ਡਿਆ ਤੇ ਜ਼ਮੀਨ ਸਾਡੀ ਇੱਧਰ ਜਿੱਦਾਂ ਬੰਨ ਬਚਕਾਇਆ ਵੀ ਨਹੀਂ ਲੱਗਾ ਸੀ ਦੋ ਢਾਈ
ਤੁਸੀਂ ਮੈਨੂੰ ਇੱਕ ਬਰੀਫ ਕਰਕੇ ਦੱਸੋ ਕਿ ਇੱਥੋਂ ਕਿੰਨੇ ਕੁ ਪਿੰਡ ਜਿਹੜੇ ਆ ਇਸ ਟਾਈਮ ਪਾਣੀ ਦੇ ਵਿੱਚ ਜਿਹੜੇ ਤੁਸੀਂ ਬੰਨ ਦੇ ਦਰਿਆ ਵਾਲੀ ਸਾਈਡ ਤੇ ਆ?
ਹਾਂਜੀ, ਇੱਕ ਤੇ ਆ ਕੰਮੇਵਾਲ ਆ ਇੱਥੇ ਲਾਗੇ ਸਾਡੇ, ਤੇ ਇੱਕ ਬਾਗੂ ਗੱਟਾ ਵਾ ਉਸ ਤੋਂ ਗਾੜੀ ਬਾਹੂਪੁਰ ਤੇ ਅਲੀਵਾਲ, ਉਹ ਪੈਂਤੀ ਪਿੰਡ ਦੇ ਬਾਹੂਪੁਰ ਜਾ ਤੇ ਅਲੀ ਅਲੀਵਾਲ 'ਚ ਪਤਾ ਨਹੀਂ ਕਿੰਨੇ ਕੁ ਪਿੰਡ ਆ, ਉਹਨਾਂ ਦਾ ਨਹੀਂ ਪਤਾ ਇੰਨਾ।
ਜੀ ਜੀ, ਜੀ ਹੂੰ
ਤੇ ਆ ਦੋ ਤਿੰਨ ਪਿੰਡ ਦੇ ਇੱਥੇ ਸਾਡੇ ਬਾਗੂ ਗੱਟਾ, ਕੰਮੇਵਾਲ। ਹਾਂਜੀ, ਬਹੁਤ ਬੁਰੀ ਹਾਲਤ ਆ ਜੀ।
ਦੇਖੋ ਜਸਵਿੰਦਰ ਭਾਜੀ, ਸਭ ਤੋਂ ਪਹਿਲਾਂ ਤਸਵੀਰਾਂ ਦਿਖਾਓ ਕਿਵੇਂ ਬੰਨ੍ਹ ਦੇ ਉੱਪਰ ਜਿਹੜੀ ਸੇਵਾ ਚੱਲ ਰਹੀ ਆ ਕਿ ਮੰਨ ਲਓ ਕਿ ਜਿਹੜਾ ਸੇਮ ਪੈ ਰਹੀ ਆ ਉਹਨੂੰ ਬੰਨਣ ਦੀ।
ਹਾਂਜੀ।
ਆਪਾਂ ਗੱਲ ਕਰ ਰਹੇ ਸੀਗੇ ਕਿ ਜੇ ਪ੍ਰਸ਼ਾਸਨ ਪਹਿਲਾਂ ਜੇ ਪਹੁੰਚ ਜਾਵੇ ਤਾਂ ਉਸ ਉਦੋਂ ਬਚਾਅ ਹੋ ਜਾਵੇ, ਲੇਕਿਨ ਪ੍ਰਸ਼ਾਸਨ ਕਦੋਂ ਪਹੁੰਚਦਾ ਹੈ? ਜਦੋਂ ਲੋਕਾਂ ਦਾ ਨੁਕਸਾਨ ਹੋ ਜਾਂਦਾ। ਗੁਰਪ੍ਰੀਤ, ਦੁਬਾਰਾ ਗੱਲ ਕਰਦੇ ਆਪਾਂ ਤੁਹਾਡੇ ਨਾਲ। ਇਸ ਟਾਈਮ ਸੇਮ ਪੈ ਰਹੀ ਹੈ, ਡਰ ਬਣਿਆ ਪਿਆ ਤੁਹਾਨੂੰ, ਲੋਕਾਂ ਨੂੰ ਡਰ ਆ, ਤੁਸੀਂ ਲੋਕ ਲੱਗੇ ਹੋ, ਮੇਰੇ ਹਿਸਾਬ ਨਾਲ ਕੋਈ ਵੀਹ ਪੱਚੀ ਤੀਹ ਦੇ ਕਰੀਬ ਟਰੱਕ ਟਰੈਕਟਰ ਜਿਹੜੇ ਆ ਉਹ ਲੱਗੇ ਪਏ ਆ। ਤੁਹਾਨੂੰ ਲੱਗਦਾ ਕਿ ਪ੍ਰਸ਼ਾਸਨ ਨੂੰ ਹੁਣ ਕੰਮ ਕਰਨਾ ਚਾਹੀਦਾ ਸੀਗਾ, ਜਦੋਂ ਹੜ੍ਹ ਆ ਗਏ ਉਦੋਂ ਲੋਕਾਂ ਦੇ ਮੁਆਇਨੇ ਕਰਨ ਦਾ ਕੀ ਫਾਇਦਾ?
ਦੇਖ- ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਗੱਲ ਇਹ ਆ ਵੀ ਸਾਡੇ ਲੋਕਾਂ ਨੂੰ ਨਾ ਆਦਤ ਬਣ ਗਈ ਆ ਵੀ ਇੱਕ ਜਗ੍ਹਾ ਮੇਲਾ ਲੱਗਾ ਹੋਵੇ ਉੱਥੇ ਉਹ ਪਹੁੰਚ ਜਾਂਦੇ ਨੇ।
ਹੂੰ
ਸੋ ਮੈਨੂੰ ਨਹੀਂ ਲ- ਮੈਨੂੰ ਇਹ ਚੀਜ਼ ਮਹਿਸੂਸ ਹੋ ਰਹੀ ਹੈ ਕਿ ਸਾਰੀ ਜਿਹੜੇ ਮੀਡੀਆ ਜਾਂ ਸਾਰੇ ਅ, ਨੇਤਾ ਵਾ, ਉਹਨਾਂ ਦਾ ਜ਼ੋਰ ਜਿਹੜਾ ਉਹ ਬਾਊਪੁਰ ਦੇ ਬੰਨ ਦੇ ਉੱਪਰ ਲੱਗਾ ਹੋਇਆ। ਦੇਖੋ, ਉੱਥੇ ਨੁਕਸਾਨ ਬਹੁਤ ਜ਼ਿਆਦਾ ਹੋਇਆ, ਪਰ ਜਿਹੜਾ ਧੂਸੀ ਬੰਨ ਹੈ ਇਹ ਬਹੁਤ ਕਿਲੋਮੀਟਰਾਂ ਦੇ ਵਿੱਚ ਇਹਦੀ ਰੇਂਜ ਹੈ ਔਰ ਇੱਥੇ ਵੀ ਜਾ ਕੇ ਉਹਨਾਂ ਨੂੰ ਪ੍ਰਸ਼ਾਸਨ ਨੂੰ ਗੇੜਾ ਮਾਰਨਾ ਚਾਹੀਦਾ, ਸਾਰ ਲੈਣੀ ਚਾਹੀਦੀ ਹੈ ਲੋਕਾਂ ਦੀ, ਦਿਨ ਰਾਤ ਨੂੰ ਉਹਨਾਂ ਨੂੰ ਦੇਖਣਾ ਚਾਹੀਦਾ ਵੀ ਇੱਥੇ ਮਾਹੌਲ ਕੀ ਬਣਿਆ, ਕਿਉਂਕਿ ਮੰਜ਼ਰ ਬਹੁਤ ਖਤਰਨਾਕ। ਤੁਸੀਂ ਦੇਖ ਸਕਦੇ ਹੋ ਪੰਦਰਾਂ ਤੋਂ ਵੀਹ ਕਿੱਲੇ ਦੇ ਵਿੱਚ ਜਿਹੜੀ ਆ ਸੇਮ ਪੈਦਾ ਹੋ ਗਈ, ਪਾਣੀ ਆ ਗਿਆ, ਇਹਦਾ ਨੁਕਸਾਨ ਬਹੁਤ ਜ਼ਿਆਦਾ ਹੈ। ਹੁਣ ਫਿਲਹਾਲ ਦੇਖਣ ਨੂੰ ਆਪਾਂ ਨੂੰ ਲੱਗ ਰਿਹਾ ਵੀ ਕੋਈ ਨੁਕਸਾਨ ਨਹੀਂ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਬਹੁਤ ਜ਼ਿਆਦਾ ਨੁਕਸਾਨ ਆ। ਪ੍ਰਸ਼ਾਸਨ ਨੂੰ ਸਾਰ ਲੈਣੀ ਚਾਹੀਦੀ ਆ। ਪ੍ਰਸ਼ਾਸਨ ਸੁੱਤੀ ਨੀਂਦ ਨੀਂਦ ਸੁੱਤਾ ਪਿਆ ਕੁੰਭਕਰਨ ਦੀ, ਬਸ ਆਉਂਦੇ ਆ ਜਦੋਂ ਉਹਨਾਂ ਦੇ ਪ੍ਰਸ਼ਾਸਨ ਉੱਤੋਂ ਟੱਲੀਆਂ ਖੜਕਦੀਆਂ, ਕੋਈ ਵੱਡੇ ਲੀਡਰ ਨੇ ਆਉਣਾ ਹੁੰਦਾ, ਉਦੋਂ ਸਾਰਾ ਪ੍ਰਸ਼ਾਸਨ ਇੱਥੇ ਆ ਕੇ ਖੜਾ ਹੋ ਹੋ ਜਾਂਦਾ। ਸੋ ਪ੍ਰਸ਼ਾਸਨ ਨੂੰ ਖਿਆਲ ਰੱਖਣਾ ਚਾਹੀਦਾ ਜੀ, ਸਾਰਿਆਂ ਦਾ ਨਾਲ ਸਹਿਯੋਗ ਕਰਨਾ ਚਾਹੀਦਾ ਉਹਨਾਂ ਨੂੰ।
ਚਲੋ ਦੇਖੋ, ਕਹਿੰਦੇ ਆ ਜੀ ਕਿ ਪ੍ਰਸ਼ਾਸਨ ਆਉਂਦਾ ਲੇਕਿਨ ਫੋਟੋਆਂ ਖਿਚਾ ਕੇ ਚਲਾ ਜਾਂਦਾ। ਦੂਜੇ ਪਾਸੇ ਇਹ ਧੂਸੀ ਬੰਨ ਜਿਹੜਾ ਇਹੀ ਇੱਕ ਬੰਨ ਆ ਜਿਹੜਾ ਪੂਰੀ ਵਿਧਾਨ ਸਭਾ ਕਪੂਰਥਲਾ ਜ਼ਿਲ੍ਹੇ ਨੂੰ ਬਚਾ ਸਕਦਾ। ਅਗਰ ਇਹ ਬਣ ਜਾਂਦਾ ਤਾਂ ਇਸ ਤੋਂ ਅਗਲਾ ਜਿਹੜਾ ਐਡਵਾਂਸ ਬੰਨ ਹੈਗਾ ਉਹ ਦੱਸਦੇ ਬੜਾ ਕਮਜ਼ੋਰ ਆ, ਦਸ ਪੰਦਰਾਂ ਮਿੰਟ ਦੀ ਮਾਰ ਨਹੀਂ ਗਾ ਉਹ, ਲੇਕਿਨ ਪ੍ਰਸ਼ਾਸਨ ਜਿਹੜਾ ਉਹ ਨਹੀਂ ਪਹੁੰਚਦਾ। ਸੋ ਪ੍ਰਸ਼ਾਸਨ ਨੂੰ ਹੁਣ ਹੀ ਅੱਖ ਖੋਲ੍ਹ ਲੈਣੀ ਚਾਹੀਦੀ ਆ, ਔਰ ਜਦੋਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ, ਔਰ ਅਗਰ ਇਹ ਬੰਨ ਨੂੰ ਨੁਕਸਾਨ ਹੁੰਦਾ ਤਾਂ ਉਸ ਤੋਂ ਬਾਅਦ ਇੱਥੇ ਆਉਣ ਦਾ ਕੋਈ ਫਾਇਦਾ ਨਹੀਂ।